ਦੇਖੋ, ਮੀਟਿੰਗ ਤਾਂ ਆਪਾਂ ਨੂੰ ਪੋਜ਼ਿਟਿਵ ਨੋਟ ਨਾਲ ਹੀ ਸੋਚਣਾ ਚਾਹੀਦਾ ਹੈ। ਚਾਹੀਦਾ ਇਹ ਹੈ ਵੀ ਪੰਜਾਬ ਦੀ ਕਿਸਾਨੀ, ਪੰਜਾਬ ਦੇ ਲੋਕ, ਡੱਲੇਵਾਲ ਸਾਹਿਬ ਦੀ ਸਿਹਤ, ਕਿਸਾਨੀ ਦੀਆਂ ਮੰਗਾਂ, ਖੇਤੀ ਨੀਤੀ ਜੋ ਆਈ ਆ, ਮੰਡੀਕਰਨ ਦੀ ਨੀਤੀ, ਉਸ ਖਰੜੇ ਦਾ ਵਿਰੋਧ ਕਰਦੇ ਹੋਏ ਵਗੈਰਾ ਵਗੈਰਾ। ਉਹਦੇ 'ਚ ਚਾਹੀਦਾ ਇਹ ਹੈ ਵੀ ਆਪਾਂ ਕੋਸ਼ਿਸ਼ ਕਰੀਏ ਜਾਂ ਸਮਝੀਏ ਸਾਰੀਆਂ ਜਿਹੜੇ ਸਾਡੇ ਜਿਵੇਂ ਆਹ ਸਾਥੀ ਖੜ੍ਹੇ ਨੇ, ਇਹ ਸਾਰੇ ਜ਼ੋਰ ਲਾਉਣ, ਆਪੋ ਆਪਣੇ ਥਾਵਾਂ 'ਤੇ ਪ੍ਰੈਸ਼ਰ ਪਾਉਣ ਆਪਣੀਆਂ ਆਪਣੀਆਂ ਜਥੇਬੰਦੀਆਂ 'ਤੇ ਅਤੇ ਜਥੇਬੰਦੀਆਂ ਦੇ ਮੋਰਚੇ ਪਲੇਟ। ਦੇਖੋ, ਤੇ ਤਿੰਨੇ ਮੋਰਚੇ ਜਿਹੜੇ ਕੰਮ ਕਰ ਰਹੇ ਨੇ ਆਪਣੇ, ਇਹ ਤਿੰਨੇ ਮੋਰਚਿਆਂ ਦੇ ਵਿੱਚ ਇਸ ਵੇਲੇ 99% ਕਿਸਾਨ ਜਥੇਬੰਦੀਆਂ ਨੇ ਸਾਰੇ ਦੇਸ਼ ਦੀਆਂ, ਅਤੇ ਸਾਰੇ ਦੇਸ਼ ਦੀਆਂ ਜਥੇਬੰਦੀਆਂ ਨੂੰ ਇੱਕ ਦਿਸ਼ਾ ਵਿੱਚ ਲੈ ਕੇ ਜਾਣ ਵਾਸਤੇ ਅੱਜ ਇਹਨਾਂ ਦੇ ਮੋਢਿਆਂ 'ਤੇ ਜ਼ਿੰਮੇਵਾਰੀ ਹੈ। ਅਤੇ ਕੇਂਦਰ ਸਰਕਾਰ ਵੀ ਤਾਂ ਹੀ ਡਰੂਗੀ ਜੇ ਤਿੰਨੋਂ ਇਕੱਠੇ ਹੋ ਕੇ ਇੱਕ ਦਿਸ਼ਾ ਵੱਲ, ਜਾਣੀ ਅੱਡ ਅੱਡ ਦਿਸ਼ਾਵਾਂ ਤੋਂ ਆ ਕੇ ਇੱਕ ਦਿਸ਼ਾ ਵੱਲ ਇਕੱਠੇ ਹੋ ਜਾਂਦੇ ਨੇ। ਅਤੇ ਉਹ ਕੋਸ਼ਿਸ਼ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ। ਦੇਖੋ, ਕੋਈ ਐ ਨਹੀਂ ਹੁੰਦਾ, ਅਗਰ ਤੁਸੀਂ ਦੇਖੋ ਲੜਾਈਆਂ ਅਤੇ ਯੁੱਧ ਨੇ ਜਿਹੜੇ ਕਈ ਸਾਲਾਂ ਤੱਕ ਲੜੇ ਜਾਂਦੇ ਨੇ ਅਤੇ ਇਹ ਯੋਜਨਾ ਬਣ ਜਾਂਦੀ ਹੈ, ਫਿਰ ਲੜਨ ਵਾਲੇ ਜਿਹੜੇ ਨੇ ਉਹ ਤਿਆਰੀਆਂ ਕਰਦੇ ਨੇ, ਫਿਰ ਮੌਸਮ ਦੇਖਦੇ ਨੇ, ਦਰਿਆਵਾਂ ਦਾ ਰੁੱਖ ਦੇਖਦੇ ਨੇ, ਪੱਤਝੜ ਦੇਖਦੇ ਨੇ, ਸਰਦੀ ਦੇਖਦੇ ਨੇ, ਉਹਦੇ ਮੁਤਾਬਕ ਹੈ। ਦਿੱਲੀ ਦੇ ਨਾਲ ਲੜਾਈ ਦੇ ਵਿੱਚ ਪੰਜਾਬੀਆਂ ਨੇ ਬਹੁਤ ਕੁਝ ਦੇਖੇ ਕੀਤਾ ਹਾਲੇ ਤੱਕ, ਅਤੇ ਇਹ ਪੰਜਾਬੀਆਂ ਦੇ ਸਿਰ 'ਤੇ ਜ਼ਿੰਮੇਵਾਰੀ ਆ ਹੁਣ ਵੀ ਇਸ ਲੜਾਈ ਨੂੰ ਧਿਆਨ ਨਾਲ ਮਤਲਬ ਕਿ ਸੋਚ ਸਮਝ ਕੇ ਇਹਨੂੰ ਜਾਰੀ ਰੱਖਿਆ ਜਾਵੇ, ਅਤੇ ਜੇ ਇਹ ਜਾਰੀ ਨਹੀਂ ਰਹਿੰਦੀ ਜਾਂ ਅਸੀਂ ਇਹਦੇ 'ਤੇ ਕੋਈ ਹਾਰ ਜਾਂਦੇ ਹਾਂ, ਤਾਂ ਇਹ ਸਾਡੇ ਸਾਰੇ ਪੰਜਾਬੀਆਂ ਦਾ, ਸਾਡੇ ਸਾਰੇ ਕਿਸਾਨੀ ਮੂਵਮੈਂਟ ਦਾ ਨੁਕਸਾਨ ਹੋਊਗਾ।
13 ਤਰੀਕ ਦੀ ਮੀਟਿੰਗ ਦਰਸ਼ਨਪਾਲ ਜੀ ਬੇਸਿੱਟਾ ਨਿਕਲਦੀ ਹੈ, ਪ੍ਰੋਗਰਾਮ ਜਿਹੜੇ ਨੇ ਵੱਖੋ ਵੱਖਰੇ ਆ ਜਾਂਦੇ ਨੇ। 111 ਕਿਸਾਨਾਂ ਦਾ ਜੱਥਾ ਖਨੌਰੀ ਮਰਨ ਵਰਤ ਤੇ ਬੈਠਦਾ, KMM ਵੱਲੋਂ ਦਿੱਲੀ ਕੂਚ ਦਾ ਐਲਾਨ ਕਰ ਦਿੱਤਾ ਜਾਂਦਾ, ਸੰਯੁਕਤ ਕਿਸਾਨ ਮੋਰਚੇ ਵੱਲੋਂ 26 ਜਨਵਰੀ ਨੂੰ ਟਰੈਕਟਰ ਮਾਰਚ ਦਾ ਐਲਾਨ ਕਰ ਦਿੱਤਾ ਜਾਂਦਾ। ਤਾਲਮੇਲ ਕੋਈ ਬਣਿਆ ਦਿਖਾਈ ਨਹੀਂ ਦਿੱਤਾ ਫਿਲਹਾਲ।
ਨਹੀਂ, ਇੱਕ ਤਾਂ ਦੇਖੋ 26 ਮਾਰਚ ਦਾ ਐਲਾਨ ਤਿੰਨਾਂ ਮੋਰਚਿਆਂ ਨੇ ਕੀਤਾ, 26 ਜਨਵਰੀ ਦਾ ਐਲਾਨ ਤਿੰਨਾਂ ਮੋਰਚਿਆਂ ਨੇ ਕੀਤਾ ਹੋਇਆ, ਇੱਕ ਗੱਲ। ਦੂਜੀ ਗੱਲ ਇਹ ਆ ਵੀ ਦੇਖੋ, ਹਾਲੇ ਕੋਈ ਉਸ ਕਿਸਮ ਦੀ ਯੂਨਿਟੀ ਤਾਂ ਹੋਈ ਨਹੀਂ ਸੀ ਵੀ ਕੋਈ ਇੱਕ ਐਕਸ਼ਨ ਐਲਾਨ ਕੀਤਾ ਜਾਂਦਾ। KMM ਨੇ ਆਲਰੇਡੀ ਉਹ ਜਥਿਆਂ ਤੋਰਨ ਦਾ ਫੈਸਲਾ ਪਹਿਲਾਂ ਤੋਂ ਕੀਤਾ ਹੋਇਆ, ਉਹ 6 ਤਰੀਕ ਤੋਂ ਜਥੇ ਤੋਰ ਰਹੇ ਨੇ। ਸਿਮੀਲਰਲੀ ਇੱਧਰ ਭੁੱਖ ਹੜਤਾਲ ਦਾ ਜਿਹੜਾ ਰਾਹ ਹੈ ਜਾਂ ਕਹਿ ਲਓ ਦਾਅ ਪੇਚ ਹੈ ਜਾਂ ਯੁੱਧ ਨੀਤੀ ਹੈ, ਉਹ ਚੱਲ ਰਹੀ ਹੈ। ਉਹ ਇੱਕ ਦੀ ਜਗ੍ਹਾ 111 ਨੇ ਸ਼ੁਰੂ ਕਰਤੀ, ਇੱਕ ਦੇ ਨਾਲ ਨਾਲ 111 ਨੇ ਸ਼ੁਰੂ ਕਰਤੀ। ਸੰਯੁਕਤ ਕਿਸਾਨ ਮੋਰਚੇ ਵੱਲੋਂ ਅਸੀਂ, ਜਿਵੇਂ ਕੱਲ੍ਹ ਦੀ ਤੁਸੀਂ ਖਬਰ ਵੀ ਪੜ੍ਹੀ ਹੋਣੀ, ਅਸੀਂ 20 ਤਰੀਕ ਨੂੰ ਸਾਰੇ ਦੇਸ਼ ਦੇ ਅੰਦਰ ਸਾਰੇ MP ਨੇ ਜਿੰਨੇ ਦੇਸ਼ ਦੇ, ਉਹਨਾਂ 'ਤੇ ਪ੍ਰੈਸ਼ਰ ਪਾਉਣਾ ਵੀ ਡੱਲੇਵਾਲ ਸਾਹਿਬ ਦੀ ਜ਼ਿੰਦਗੀ ਬਚਾਉਣ ਲਈ ਅਤੇ ਬਾਕੀ ਬੰਦੇ ਜਿਨ੍ਹਾਂ ਨੇ ਮਰਨ ਵਰਤ ਰੱਖ ਲਿਆ ਹੋਇਆ ਉਹਨਾਂ ਦੀਆਂ ਜ਼ਿੰਦਗੀਆਂ ਬਚਾਉਣ ਲਈ ਸਾਰੇ MP ਦਬਾਅ ਪਾਓ ਦਿੱਲੀ ਸਰਕਾਰ 'ਤੇ, ਮੋਦੀ 'ਤੇ, ਵੀ ਜਿਹੜੇ ਬੈਠੇ ਨੇ ਬਾਰਡਰਾਂ ਉੱਤੇ ਉਹਨਾਂ ਦੀ ਗੱਲ ਸੁਣ, ਤਾਂ ਜੋ ਲੋਕਾਂ ਦੇ ਮਸਲੇ ਵੀ ਹੱਲ ਹੋ ਜਾਣ ਅਤੇ ਲੋਕ ਆਪਣੀ ਜ਼ਿੰਦਗੀ ਦੇ ਬਚਾ ਕਰ ਸਕਣ।
ਕਹਿੰਦੇ ਨੇ ਦਰਸ਼ਨਪਾਲ ਸਿੰਘ ਤੇ ਬਲਬੀਰ ਸਿੰਘ ਰਾਜੇਵਾਲ ਏਕਤਾ ਚਾਹੁੰਦੇ ਨੇ, ਹੋਰ ਖੱਬੇ ਪੱਖੀ ਜਥੇਬੰਦੀਆਂ ਨੇ ਜਿਹੜੀਆਂ ਵਿੱਚ ਸ਼ਾਮਲ, ਉਹ ਨਹੀਂ ਚਾਹੁੰਦੀਆਂ ਕਿ ਏਕਤਾ ਹੋਵੇ, ਤਾਲਮੇਲ ਨਾਲ ਪ੍ਰੋਗਰਾਮ ਦਿੱਤੇ ਜਾਣ।
ਨਹੀਂ, ਮੈਨੂੰ ਲੱਗਦਾ ਐ ਨਹੀਂ ਸੋਚਣਾ ਚਾਹੀਦਾ। ਦੇਖੋ, ਚਰਚਾ ਜਦੋਂ ਸ਼ੁਰੂ ਹੋ ਗਈ ਇੱਕ ਵਾਰੀ, ਤੇ ਜਦੋਂ ਇੱਕ ਵਾਰੀ ਅਸੀਂ ਇਕੱਠੇ ਹੋ ਕੇ ਬਹਿ ਗਏ, ਜਦੋਂ ਅਸੀਂ ਇੱਕ ਦੂਸਰੇ ਨੂੰ ਆਪਸ 'ਚ ਵਿਚਾਰ ਚਰਚਾ ਕਰਕੇ ਇੱਕ ਦੂਸਰੇ ਨੂੰ ਇੱਕ ਸਮੇਂ ਤੇ ਖਿੱਚ ਲਿਆਂਦਾ ਇਕੱਠੇ ਕਰਨ ਦਾ, ਤਾਂ ਜ਼ਰੂਰੀ ਜਿਹੜੀ ਇਹ ਏਕਤਾ ਨਹੀਂ ਹੋਣੀ, ਅਸਲ 'ਚ ਇੱਕ ਸਾਈਮਲਟੇਨੀਅਸਲੀ ਸੰਘਰਸ਼ ਕਰਨ ਦਾ ਮਾਮਲਾ ਹੈ। ਏਕਤਾ ਕਰਨ ਦਾ ਮਤਲਬ ਇਹ ਨਹੀਂ ਹੈ ਵੀ ਇੱਕ ਖਿੱਦੋ ਜੀ ਇਕੱਠੀ ਕਰ ਲਓ ਤੇ ਹੋਵੇ ਕੱਖ ਨਾ। ਹੋਣਾ ਇਹ ਚਾਹੀਦਾ ਵੀ ਅਸੀਂ ਬੈਠੇ ਹਾਂ, ਇਹ ਸਾਡੇ ਝੰਡੇ ਵੀ ਨੇ ਮੋਰਚੇ ਦੇ, ਉਹਨਾਂ ਦੇ ਵੀ ਨੇ, ਇਹ ਵੀ ਨੇ, ਤੇ ਆਪਣੇ ਵੱਲੋਂ ਐਲਾਨ ਹੋਣ ਵੀ ਅਸੀਂ ਦਿੱਲੀ ਨੂੰ ਹਰਾਉਣਾ ਤੇ ਦਿੱਲੀ ਤੋਂ ਆਪਣੀਆਂ ਮੰਗਾਂ ਮਨਵਾਉਣੀਆਂ ਨੇ। ਇਸ ਕਰਕੇ ਕੌਣ ਹੱਕ ਜਾਂ ਕੌਣ ਨਹੀਂ, ਸਾਰਿਆਂ ਦਾ ਇਰਾਦਾ ਕਿ ਅਸੀਂ ਆਪਣੇ ਕਿਸਾਨਾਂ ਦੀਆਂ ਮੰਗਾਂ ਲਈ ਲੜੀਏ। ਉਹ ਸਾਂਝੇ ਤੇ ਇਕਜੁੱਟ ਸੱਦੇ ਕਦੋਂ ਆਉਂਦੇ ਨੇ, ਕਿੰਨੇ ਆਉਂਦੇ ਨੇ, ਉਹਦੀ ਕੋਸ਼ਿਸ਼ ਜਾਰੀ ਹੈ।